ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ, ਸ਼ੇਰਾਂ 'ਚ ਪਿੰਜਰੇ। ਲੈ ਕਮਾਲ ਹੋ ਗਈ ਤੇਰੇ ਵਾਲੀ। ਪਿੰਜਰੇ 'ਚ ਸ਼ੇਰ ਹੀ ਬੰਦ ਹੁੰਦੇ ਆ, ਹੋਰ ਨਹੀਂ ਹੁੰਦਾ ਮੇਰਾ ਵੀਰ, ਤੂੰ ਫਿਕਰ ਲਾ ਦੇ। ਦੋ ਸਾਲ ਹੋ ਗਏ ਜੀ ਪਰਚੇ ਨੂੰ। ਜਿਵੇਂ ਐਨੀਵਰਸਰੀ ਹੁੰਦੀ ਨਾ ਵਿਆਹ ਦੀ, ਇਹ ਪਰਸੋਂ ਵੀਹ ਤਰੀਕ ਨੂੰ ਇਹਦੇ ਵੀ ਦੋ ਸਾਲ ਐਨੀਵਰਸਰੀ ਆ।
ਜੇ ਇਸ ਭਾਵਨਾ ਨਾਲ SIT ਦੇ ਅੰਦਰ ਬੁਲਾਇਆ ਗਿਆ ਹੈ ਮਜੀਠੀਆ ਜੀ ਨੂੰ, ਕਿਉਂਕਿ ਟਾਈਮਿੰਗ ਜਿਹੜੀ ਹੈ ਇਸ ਕੰਨੀ ਇਸ਼ਾਰਾ ਕਰਦੀ ਹੈ ਵੀ ਆਹ ਜਿਹੜਾ ਕੰਮ ਹੁਣ ਇਸ ਕਰਕੇ ਕੀਤਾ ਹੈ, ਤੇ ਮੈਂ ਸਮਝਦਾ ਬੜਾ ਮੰਦਭਾਗਾ ਹੈ।
ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ।
Bikram Singh Majithia ਨੂੰ ਪੁੱਛਗਿੱਛ ਲਈ ਸੱਦੇ ਜਾਣ ਤੋਂ ਬਾਅਦ ਬਹੁਚਰਚਿਤ ਡਰੱਗ ਮਾਮਲਾ ਫੇਰ ਚਰਚਾ ਵਿੱਚ ਹੈ। ਇੱਕ ਪਾਸੇ ਅਕਾਲੀ ਆਗੂ ਬਿਕਰਮ ਮਜੀਠੀਆ ਤੋਂ SIT ਨੇ ਸੱਤ ਘੰਟੇ ਲੰਬੀ ਪੁੱਛਗਿੱਛ ਕੀਤੀ, ਤਾਂ ਦੂਜੇ ਪਾਸੇ BJP ਨੇ ਵੀ ਡਰੱਗ ਦਾ ਮੁੱਦਾ ਚੁੱਕ ਲਿਆ। ਪਟਿਆਲਾ ਦੇ ਘਨੌਰ ਵਿੱਚ ਨਸ਼ਿਆਂ ਖਿਲਾਫ ਸੰਕਲਪ ਰੈਲੀ ਕਰਕੇ ਭਾਜਪਾ ਦੇ ਸੂਬਾ ਪ੍ਰਧਾਨ sunil jakhar ਨੇ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਘੇਰਿਆ। sunil jakhar ਦਾ ਇਹ ਸਖਤ ਲਹਿਜ਼ਾ ਘੱਟ ਹੀ ਦੇਖਣ ਨੂੰ ਮਿਲਦਾ ਹੈ। ਨਵਜੋਤ ਸਿੰਘ ਸਿੱਧੂ ਵੱਲੋਂ ਡਰੱਗ ਮਾਮਲੇ ਵਿੱਚ ਅਰਦਾਸ ਦੀ ਗੱਲ ਕਰਨ ਤੋਂ ਇੱਕ ਦਿਨ ਬਾਅਦ ਹੀ sunil jakhar ਨੇ ਵੀ ਡਰੱਗ ਅਤੇ ਅਰਦਾਸ ਦੀ ਗੱਲ ਕਰਦੇ ਹੋਏ bhagwant mann ਨੂੰ ਮੁੱਖ ਮੰਤਰੀ ਦੇ ਰੋਲ ਵਿੱਚ ਫੇਲ ਦੱਸਿਆ। ਇਸ ਤੋਂ ਪਹਿਲਾਂ ਡਰੱਗ ਮਾਮਲੇ ਦੀ ਜਾਂਚ ਕਰ ਰਹੀ SIT ਦੇ ਮੁਖੀ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਨੇ ਮਜੀਠੀਆ ਨੂੰ ਪੁੱਛਗਿੱਛ ਲਈ ਸੱਦ ਕੇ ਅੱਜ ਸਵਾਲ ਜਵਾਬ ਕੀਤੇ। ਮਜੀਠੀਆ ਨੂੰ ਇਸ ਪੁੱਛਗਿੱਛ ਵਿੱਚ ਸ਼ਾਮਲ ਹੋਣ ਲਈ ਗਿਆਰਾਂ ਦਸੰਬਰ ਨੂੰ Summon ਘੱਲੇ ਗਏ ਸਨ। ਸਾਬਕਾ ਮੰਤਰੀ ਮਜੀਠੀਆ ਖਿਲਾਫ ਇਹ ਪਰਚਾ ਕਾਂਗਰਸ ਦੀ ਚੰਨੀ ਸਰਕਾਰ ਸਮੇਂ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਦਰਜ ਹੋਇਆ ਸੀ। ਡਰੱਗ ਮਾਮਲੇ ਵਿੱਚ ਮਜੀਠੀਆ ਜੇਲ੍ਹ ਵੀ ਜਾ ਚੁੱਕੇ ਨੇ ਅਤੇ ਹਾਈ ਕੋਰਟ ਰਾਹੀਂ ਉਹਨਾਂ ਨੂੰ ਜ਼ਮਾਨਤ ਮਿਲੀ ਸੀ। ਉਹ ਕਰੀਬ ਛੇ ਮਹੀਨੇ ਬਾਅਦ ਜੇਲ੍ਹ ਵਿੱਚੋਂ ਬਾਹਰ ਆਏ ਸਨ। ਪੁੱਛਗਿੱਛ ਵਿੱਚ ਸ਼ਾਮਲ ਹੋ ਕੇ ਆਏ ਬਿਕਰਮ ਮਜੀਠੀਆ ਨੇ ਕਿਹਾ ਕਿ ਸਭ ਕੁਝ ਬਦਲਾਖੋਰੀ ਤਹਿਤ ਹੋ ਰਿਹਾ ਹੈ। ਉਹਨਾਂ ਨੂੰ ਸਰਕਾਰ ਅਤੇ bhagwant mann ਖਿਲਾਫ ਸੱਚ ਬੋਲਣ ਦੀ ਸਜ਼ਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਉਹਨਾਂ ਜੋ ਚੈਲੰਜ ਸਵੇਰੇ ਮੁੱਖ ਮੰਤਰੀ bhagwant mann ਨੂੰ ਕੀਤਾ ਸੀ, ਉਹੀ ਚੁਣੌਤੀ ਸੱਤ ਘੰਟੇ ਦੀ ਪੁੱਛਗਿੱਛ ਮਗਰੋਂ ਦਿੱਤੀ। ਇਸ ਸਮੇਂ ਉਹਨਾਂ ਦੋ ਕਦਮ ਹੋਰ ਅੱਗੇ ਵਧ ਕੇ ਯਾਦ ਕਰਵਾਇਆ ਕਿ ਇਹ ਡਰੱਗ ਦਾ ਉਹੀ ਮਾਮਲਾ ਹੈ ਜਿਸ ਵਿੱਚ arvnd kejrwal ਉਹਨਾਂ ਤੋਂ ਮਾਫੀ ਮੰਗ ਚੁੱਕੇ ਨੇ।
bhagwant mann ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਨੋ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਲੜੂ। ਤੇਰੇ ਕੋਲ ਇੱਕੋ ਇੱਕ ਰਸਤਾ ਹੈ, ਮੈਂ ਤੈਨੂੰ ਦੱਸ ਦਿਆਂ, ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ, ਪੱਕਾ ਮੈਨੂੰ ਅੰਦਰ ਦੇ ਛੱਡ, ਮਗਰ ਉਹ ਵੀ ਤੇਰੇ ਹੱਥ ਵੱਸ ਨਹੀਂ, ਕਿੰਨਾ ਚਿਰ ਦੇ ਦੇਂਗਾ? ਨਾ ਮੈਂ ਜੇਲ੍ਹ ਜਾਣ ਤੋਂ ਡਰਾਂ, ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ, ਭੁੱਲ ਜਾ ਮਿੱਤਰਾ, ਭੁੱਲ ਜਾ, ਇਹ ਕੰਮ ਨਹੀਂ ਹੋਣਾ ਕਦੇ।
ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸੱਚਾਈ ਤੁਹਾਡੇ ਸਾਹਮਣੇ ਰੱਖਤੀ, ਨੌਂ ਤਰੀਕ ਨੂੰ ਰੱਖੀ, ਗਿਆਰਾਂ ਤਰੀਕ ਨੂੰ ਮੈਨੂੰ Summon ਕਢਾ ਤੇ। ਵੇਖੋ, ਇਹ ਕੇਸ ਨੂੰ ਵੀ ਸਮਝਣਾ ਪੈਣਾ। ਇਹ ਉਹ ਕੇਸ ਹੈ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ। ਔਰ ਗੱਲ ਤਾਂ ਉਹੀ ਹੋ ਜਾਂਦੀ ਹੈ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ ਇੱਕੀ ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ED ਨੇ Summon ਜਾਰੀ ਕਰਤੇ। ਉਹ ਭਾਈ, ਜੇ ਉਹਨੂੰ ਪਿਛਲੀ ਵਾਰੀ ਵੀ ED ਨੇ ਸੱਦਿਆ ਤੇ ਉਹ ਭੱਜ ਗਿਆ, ਐਤਕੀ ਨਾ ਭੱਜਣ ਦੇਈ। ਜੇ ਲੋੜ ਹੈ ਤਾਂ ਮੈਂ ਚਲੇ ਜਾਊਂ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਂਹ ਫੜ ਕੇ, ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ, ਜੇ ਤੁਸੀਂ ਧੱਕਾ ਗਲਤ ਮਲਤ ਪਰਚੇ ਕਰੋਗੇ ਨਾ, ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਹੈ, ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ, ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ, ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ, ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗੁਰੇਜ਼ ਨਹੀਂ ਕਰੂੰਗਾ। ਹਾਂ, ਗਲਤ ਗੱਲ ਕਰੂੰਗਾ ਨਹੀਂ, ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ, ਇੱਕ ਵਾਰੀ ਕੀ ਅਨੇਕਾਂ ਵਾਰੀ। ਹਾਂ, ਇਹ ਬੇਨਤੀ ਜ਼ਰੂਰ ਹੈ। ਅੱਜ ਛੀਨਾ ਸਾਹਿਬ ਨੇ ਤਾਂ ਇਕੱਤੀ ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ। ਉਹ ਤੋਂ ਬਾਅਦ ਜਿਹੜੀ SIT ਬਣਨੀ ਨਾ, ਉਹਦਾ ਮੁਖੀ bhagwant mann ਚਾਹੀਦਾ, ਜੇ ਵਾਕਈ ਲੱਤਾਂ 'ਚ ਜਾਨ। ਹੋਰ ਨਾ ਕੋ ਬਣਾ ਦੀ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ, ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ, ਪੰਨੂ, ਕੀ ਨਾਂ ਉਹਦਾ, ਬਲਤੇਜ ਪੰਨੂ। ਹਾਂ, ਉਹੀ ਉਹਦੇ ਕਰ ਦਿਆਂਗੇ ਸੈੱਟ ਟਿੰਡ ਜੀ। ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ। ਕਾਹਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਵੱਧ ਬੋਲੂ ਸਵੇਰੇ Summon. ਮੈਂ ਤਾਂ ਕੇਜਰੀਵਾਲ ਨੂੰ ਵੀ ਲੈ ਕੇ ਜਾਊਂ ਹੱਥ ਫੜ ਕੇ, ਜੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ, ਭਾਊ ਤੂੰ ਮੇਰੇ ਨਾਲ ਆ ਜਾਇਆ ਕਰ, ਆਪਾਂ ਨਜਿੱਠ ਲਾਂਗੇ ਮਸਲੇ।
ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਅੱਜ ਬਾਰਾਂ ਵਜੇ ਦੇ ਕਰੀਬ patiala ਦੇ ਏਡੀਜੀਪੀ ਦਫ਼ਤਰ ਪੁੱਜੇ। ਉਹਨਾਂ ਦੇ ਪੁੱਜਣ ਤੋਂ ਪਹਿਲਾਂ ਹੀ ਵੱਡੀ ਗਿਣਤੀ ਵਿੱਚ ਅਕਾਲੀ ਆਗੂ ਅਤੇ ਵਰਕਰ ਉੱਥੇ ਪਹੁੰਚ ਚੁੱਕੇ ਸਨ। ਇਸ ਸਮੇਂ ਮਜੀਠੀਆ ਨੇ ਮੁੱਖ ਮੰਤਰੀ bhagwant mann ਨੂੰ ਸਿੱਧਾ ਚੈਲੰਜ ਕੀਤਾ। ਉਹਨਾਂ arvnd kejrwal ਦਾ ਜ਼ਿਕਰ ਕਰਦਿਆਂ ਕਿਹਾ ਕਿ ਉਹ ਤਾਂ ED ਅੱਗੇ ਪੇਸ਼ ਨਹੀਂ ਹੋ ਰਹੇ। ਕੇਜਰੀਵਾਲ ਨੂੰ ਮੁੜ ED ਨੇ ਇੱਕੀ ਦਸੰਬਰ ਲਈ Summon ਜਾਰੀ ਕੀਤੇ ਨੇ। ਮਜੀਠੀਆ ਨੇ ਸ਼ਹੀਦੀ ਦਿਹਾੜੇ ਲੰਘਣ ਮਗਰੋਂ ਨਵੇਂ ਸਾਲ ਵਿੱਚ ਨਵੇਂ ਤਰੀਕੇ ਨਾਲ ਭਾਜੀ ਮੋੜਨ ਵਾਲੇ ਤੇਵਰ ਜ਼ਾਹਿਰ ਕੀਤੇ ਅਤੇ bhagwant mann ਨੂੰ ਟੱਕਰਨ ਦੀ ਗੱਲ ਕੀਤੀ।
ਦੋ ਸਾਲ ਹੋ ਗਏ ਜੀ ਪਰਚੇ ਨੂੰ, ਜਿਵੇਂ ਐਨੀਵਰਸਰੀ ਹੁੰਦੀ ਨਾ ਵਿਆਹ ਦੀ, ਇਹ ਪਰਸੋਂ ਵੀਹ ਤਰੀਕ ਨੂੰ ਇਹਦੇ ਵੀ ਦੋ ਸਾਲ ਐਨੀਵਰਸਰੀ ਹੈ। ਤੇ ਕਹਾਣੀ ਹੈ ਦੋ ਹਜ਼ਾਰ ਤੇਰਾਂ ਦੀ, ਗਿਆਰਾਂ ਸਾਲ ਸਿਰਫ ਤੇ ਸਿਰਫ ਪੋਲਿਟਿਕਸ ਵਾਸਤੇ, ਔਰ ਪੋਲਿਟਿਕਸ ਕਰਨਾ bhagwant mann ਦੀ ਆਦਤ ਬਣ ਗਈ ਹੈ। ਜੋ punjab 'ਚ ਡਰੱਗਸ ਦੇ ਹਾਲਾਤ ਨੇ, ਉਹਦੇ ਤੇ honourable high court, B S F, governor ਸਾਹਿਬ ਸਭ ਨੇ ਟਿੱਪਣੀ ਕੀਤੀ ਹੈ ਕਿ ਕਿੱਡਾ ਵੱਡਾ ਫੇਲੀਅਰ bhagwant mann ਦੀ ਸਰਕਾਰ ਸਾਬਤ ਹੋਈ ਹੈ, ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ। ਮੇਰਾ ਗੁਨਾਹ ਇਹ ਹੈ ਕਿ ਨੌਂ ਤਰੀਕ ਨੂੰ ਮੈਂ ਧੀ ਬੇਟੀ ਦੇ ਹੱਕ 'ਚ ਖਲੋਤਾ ਸੀ। ਸੀਐਮ ਸਾਹਿਬ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਤੇ ਮੈਨੂੰ ਗਿਆਰਾਂ ਨੂੰ ਸੱਦਾ ਪੱਤਰ ਕਟਾ ਲਿਆ। ਹੁਣ ਸੀਐਮ ਸਾਹਿਬ, ਅਗਲੀ ਜਿਹੜੀ ਸਿੱਟ ਬਣਨੀ ਹੈ, ਕਿਉਂਕਿ ਇਹ ਤਾਂ ਇਕੱਤੀ ਨੂੰ ਰਿਟਾਇਰ ਹੋ ਜਾਣੇ, ਉਹਦੇ ਮੁਖੀ ਤੁਸੀਂ ਆਪ ਹੀ ਬਣੇ ਹੋ, ਕਿਉਂਕਿ ਦੋ ਦੋ ਹੱਥ ਮੈਂ ਹੁਣ ਤੇਰੇ ਨਾਲ ਕਰਨ ਦੇ ਮੂਡ 'ਚ ਆਇਆ। ਤੇ ਮੈਨੂੰ ਤੇ ਜੀ ਪ੍ਰੈਸ ਵਾਲੇ ਆ ਇੱਥੇ ਮੈਨੂੰ ਪੁੱਛਦੇ, ਪ੍ਰੈਸ ਵਾਲੇ ਵੀਰ, ਪ੍ਰੈਸ ਵਾਲੇ ਵੀਰ ਕਹਿੰਦੇ ਤੈਨੂੰ ਫੜ ਲੈਣਾ, ਤੇ ਭਾਊ ਪਿੰਜਰੇ 'ਚ ਸ਼ੇਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੇਰ ਕੀ ਹੋ ਗਿਆ ਜੇ ਪਿੰਜਰੇ 'ਚ ਬੰਦ ਕਰਨ, ਮਗਰ ਸ਼ੇਰ ਪਿੰਜਰੇ ਦਾ ਗਾਹਕ ਨਹੀਂ ਨਿਕਲ ਕੇ ਆਊਗਾ।
ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਪੰਦਰਾਂ ਦਸੰਬਰ ਨੂੰ ਸਾਬਕਾ ਅਕਾਲੀ ਵਿਧਾਇਕ ਅਤੇ BJP ਦੇ ਮੌਜੂਦਾ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਤੋਂ ਵੀ ਇਸੇ SIT ਨੇ ਪੁੱਛਗਿੱਛ ਕੀਤੀ। ਬੋਨੀ ਅਜਨਾਲਾ ਤੋਂ SIT ਮੁਖੀ ਮੁਖਵਿੰਦਰ ਸਿੰਘ ਛੀਨਾ ਨੇ ਪੰਜ ਘੰਟੇ ਸਵਾਲ ਜਵਾਬ ਕੀਤੇ ਸਨ। ਬੋਨੀ ਅਜਨਾਲਾ ਗਵਾਹ ਵਜੋਂ ਇਸ ਮਾਮਲੇ ਵਿੱਚ ਪੇਸ਼ ਹੋਏ ਸਨ। ਅਕਾਲੀ ਆਗੂ ਮਜੀਠੀਆ ਜਦੋਂ ਚਾਰ ਘੰਟੇ ਤੱਕ ਬਾਹਰ ਨਾ ਆਏ ਤਾਂ ਅਕਾਲੀ ਵਰਕਰਾਂ ਨੇ ਬਾਹਰ ਧਰਨਾ ਲਾ ਦਿੱਤਾ। ਧਰਨੇ ਦੌਰਾਨ ਬੁਲਾਰਿਆਂ ਦੀ ਭਾਸ਼ਾ ਗਰਮ ਰਹੀ। ਧਰਨੇ ਵਿੱਚ ਭੁੱਖੇ ਬੈਠੇ ਅਕਾਲੀ ਵਰਕਰਾਂ ਨੂੰ ਮੂੰਗਫਲੀ ਲੰਗਰ ਵਾਂਗ ਵਰਤਾਈ ਗਈ। ਇਸ ਤੋਂ ਪਹਿਲਾਂ ਹਮਾਇਤ ਵਿੱਚ ਪੁੱਜੇ ਅਕਾਲੀ ਆਗੂ ਵੀ ਬਿਕਰਮ ਮਜੀਠੀਆ ਵਾਲੀ ਬੋਲੀ ਬੋਲਦੇ ਸੁਣਾਈ ਦਿੱਤੇ।
ਇਹੋ ਜਿਹੇ ਪਰਚਿਆਂ ਤੋਂ ਬਿਕਰਮ ਸਿੰਘ ਮਜੀਠੀਆ ਤਾਂ ਇੱਕ ਵੱਡੇ ਲੀਡਰ ਨੇ, ਪਰ ਇੱਥੇ ਅਕਾਲੀ ਦਲ ਦਾ ਜਿਹੜਾ ਵਰਕਰ ਖੜਾ ਨਾ ਇੱਕ, ਉਹ ਵੀ ਇਹੋ ਜਿਹੇ ਪਰਚਿਆਂ ਤੋਂ ਨਹੀਂ ਦਬਦਾ। ਤੇ ਵੀ ਇਹਦੀ ਤਾਂ ਔਕਾਤ ਹੀ ਨਹੀਂ ਮੁੱਖ ਮੰਤਰੀ ਦੀ ਵੀ ਜਿੱਦੇ ਜਿੱਦੇ ਸਾਡੀ ਵਾਰੀ ਆ ਗਈ ਨਾ, ਇਹ ਤੋਂ ਝਾਲ ਨਹੀਂ ਝੱਲੀ ਜਾਣੀ, ਮੈਂ ਤੁਹਾਨੂੰ ਦੱਸਦਾ ਇਹ।
ਅਸੀਂ ਅੱਜ ਇੱਥੇ ਖੜੇ ਹੋਏ ਆ ਇਸ ਜ਼ੁਲਮ ਦੀ ਸਰਕਾਰ ਦੇ ਖਿਲਾਫ। ਜਦੋਂ ਸਰਕਾਰ ਤਾਨਾਸ਼ਾਹੀ ਤੇ ਉਤਰ ਆਈ ਹੈ ਪੂਰੀ ਤਰ੍ਹਾਂ, ਤਾਂ ਸਮਝੋ ਇਸ ਸਰਕਾਰ ਦਾ ਅੰਤ ਨਜ਼ਦੀਕ ਹੈ।
ਜੋ ਬਿਕਰਮ ਸਿੰਘ ਮਜੀਠੀਏ ਤੇ ਇਹਨਾਂ ਨੇ ਝੂਠਾ ਆਹ ਇਨਕੁਆਰੀ ਦੇ ਲਈ ਸੱਦਿਆ ਗਿਆ, ਸਿਰਫ ਉਹਨਾਂ ਦੀ ਜੋ ਆਵਾਜ਼ ਚੱਕੀ ਹੋਈ ਆ ਸਰਕਾਰ ਦੇ ਵਿਰੁੱਧ, ਉਹਦੀ ਆਵਾਜ਼ ਦਬਾਉਣ ਦੀ ਖਾਤਰ ਅਨਫੋਰਸਮੈਂਟਾਂ ਜਾਣ ਬੁੱਝ ਕੇ ਮਜੀਠੀਆ ਸਾਹਿਬ ਨੂੰ ਸੱਦ ਰਹੀਆਂ ਵਾ, ਜੋ ਕਿ ਉਹਨਾਂ ਨੂੰ ਪਹਿਲਾਂ ਕਲੀਅਰ ਚਿੱਟ ਵੀ ਮਿਲ ਚੁੱਕੀ ਆ।
ਉਧਰ ਘਨੌਰ ਹਲਕੇ ਵਿੱਚ ਭਾਜਪਾ ਦੇ ਸੂਬਾ ਪ੍ਰਧਾਨ sunil jakhar ਨੇ ਨਸ਼ੇ ਦੇ ਮੁੱਦੇ ਉੱਤੇ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਨੂੰ ਕੁਝ ਇਸ ਤਰ੍ਹਾਂ ਘੇਰਿਆ।
ਦੇਖੋ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਾਹਿਬ। ਪਹਿਲੇ ਵਾਲੀ ਸਰਕਾਰਾਂ ਨੇ ਉਸ ਵਾਅਦੇ ਤੇ ਪੂਰੇ ਨਹੀਂ ਉਤਰੇ, ਜਿਹਦੇ ਕਰਕੇ ਲੋਕਾਂ ਨੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਹੋਰਾਂ ਨੂੰ ਮੌਕਾ ਦਿੱਤਾ। ਹੁਣ ਭਗਵੰਤ ਮਾਨ ਜੀ ਜੇ ਆਹ ਕਹਿਣ ਵੀ ਆਓ ਅਰਦਾਸ ਕਰੀਏ, ਤਾਂ ਮੈਂ ਸਮਝਦਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ। ਵਾਹਿਗੁਰੂ ਦੀ ਓਟ ਨਾਲ ਤਾਂ ਹਰੇਕ ਬੰਦਾ ਆਪਣਾ ਜੀਵਨ, ਆਪਣਾ ਦਿਨ ਉੱਥੋਂ ਸ਼ੁਰੂ ਕਰਦਾ ਹੈ। ਅਸੀਂ ਸਾਰੇ ਗੁਰੂ ਮਹਾਰਾਜ ਦੀ ਓਟ ਨਾਲ ਚੱਲਦੇ ਹਾਂ, ਪਰ ਸਰਕਾਰ ਦਾ ਕੰਮ ਜਿਹੜਾ ਹੈ ਸਖਤੀ ਨਾਲ ਇਸ ਮੁੱਦੇ ਨੂੰ ਜੜੋਂ ਕੱਢਣ ਦਾ ਜਿਹੜਾ ਵਾਅਦਾ ਕੀਤਾ ਸੀਗਾ, ਉਸ ਤੋਂ ਭੱਜ ਰਹੇ ਹੈ। ਤੇ ਅੱਜ ਹਾਲ ਹੈ ਵੀ ਪਿੰਡਾਂ ਪਿੰਡਾਂ ਦੇ ਅੰਦਰ ਜਿਸ ਕਿਸਮ ਦਾ ਨਸ਼ਾ ਵੱਧ ਰਿਹਾ ਉਹ ਬੇਕਾਬੂ ਹੈ। ਤੇ ਨਸ਼ੇ ਦਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਨਸ਼ੇ ਦਾ ਕੰਮ, ਫਿਰੌਤੀਆਂ ਦਾ ਕੰਮ, ਗੈਂਗਸ, ਆ ਸਾਰੇ ਦੇ ਸਾਰੇ ਜਿਹੜੇ ਵਪਾਰ, ਦਾਰੂ ਦਾ, ਨਕਲੀ ਦਾਰੂ ਦਾ ਕੰਮ ਜਿਹੜਾ, ਸਾਰਾ ਕੰਮ ਜੇਲ੍ਹਾਂ 'ਚੋਂ ਚੱਲ ਰਿਹਾ। ਜਿੰਨੇ ਵੀ ਗੈਂਗਸਟਰਸ ਹੈ, ਜਿੰਨੇ Drug ਡੀਲਰ ਹੈ, ਜਿਹੜਾ ਸਭ ਤੋਂ ਸਿਕਿਉਰ ਪਲੇਸ ਹੈ ਜਿੱਥੋਂ ਜਾ ਕੇ ਆਪਰੇਟ ਕਰਦੇ ਹੈ, ਉਹ ਜੇਲ੍ਹਾਂ ਪੰਜਾਬ ਦੀਆਂ ਬਣੀਆਂ ਖੜੀਆਂ। ਉੱਥੋਂ ਵੀਡੀਓ ਕਾਨਫਰੰਸਿਸ ਹੋ ਰਹੀਆਂ, ਉੱਥੋਂ ਮਰਡਰ ਆਰਗੇਨਾਈਜ਼ ਕੀਤੇ ਜਾ ਰਹੇ ਹੈ। ਹਾਈ ਕੋਰਟ ਨੇ ਮੇਰੇ ਖਿਆਲ ਤਿੰਨ ਦਫਾ ਨੋਟਿਸ ਦਿੱਤੇ ਪੰਜਾਬ ਸਰਕਾਰ ਨੂੰ। ਆਹ ਹਾਲ ਹੈ ਪੰਜਾਬ ਸਰਕਾਰ ਦਾ। ਮੈਂ ਸਮਝਦਾ ਭਗਵੰਤ ਮਾਨ ਜੀ ਆਪਣੇ ਚੀਫ ਮਿਨਿਸਟਰ ਦੇ ਰੋਲ ਦੇ ਅੰਦਰ ਪੂਰੀ ਤਰ੍ਹਾਂ ਫੇਲ ਹੋਏ ਹੈ। ਰੋਲ ਮੈਂ ਇਸ ਕਰਕੇ ਕਹਿ ਰਿਹਾ ਵੀ ਉਹਨਾਂ ਨੇ ਬੜੇ ਕਿਰਦਾਰ ਨਿਭਾਏ ਸਟੇਜ ਤੇ, ਪਰ ਜਦੋਂ ਲੋਕਾਂ ਦੇ ਸਟੇਜ ਤੇ ਆਏ, ਚੁਣੇ ਹੋਏ ਸਟੇਜ ਤੇ ਆਏ, ਇੱਥੇ ਬੁਰੀ ਤਰ੍ਹਾਂ ਫੇਲ ਹੋਏ।
ਕੇਂਦਰ ਸਰਕਾਰ ਕੀ ਉਪਰਾਲਾ ਕਰ ਰਹੀ ਹੈ ਕੋਈ ਪੰਜਾਬ ਦੇ ਵਿੱਚ ਜਦੋਂ ਆਪਣੇ ਵੱਲੋਂ ਕੀ ਨਸ਼ਿਆਂ ਨੂੰ ਲੈ ਕੇ, ਨਸ਼ਾ ਛਡਾਉਣ ਨੂੰ ਲੈ ਕੇ?
ਦੇਖੋ, ਸਰਕਾਰ ਆਪਣੇ ਤਰਫੋਂ ਹਰੇਕ ਕਿਸਮ ਦਾ ਸਹਿਯੋਗ, ਇੱਥੇ ਜਿਹੜੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਦਫ਼ਤਰ ਖੋਲ੍ਹਿਆ ਗਿਆ, ਇਸੇ ਕਰਕੇ ਖੋਲ੍ਹਿਆ ਗਿਆ। ਬੀਐਸਐਫ ਨੇ ਵੀ ਜਿਹੜਾ ਲਿਸਟ ਦਿੱਤੀ ਹੈ ਸਾਹਿਬ, ਇਹਨਾਂ ਨੂੰ ਤੋਂ ਫੜ ਲਓ ਜਿਹੜੇ ਨੋਨ ਹੈਬਿਚੁਅਲ ਕ੍ਰਿਮੀਨਲਸ ਹੈਗੇ। ਸੋ ਹਾਈ ਕੋਰਟ ਨੂੰ ਹਦਾਇਤ ਕਰਨੀ ਪਈ ਹੈ, ਹਾਈ ਕੋਰਟ ਪੁੱਛ ਰਹੀ ਹੈ ਪੰਜਾਬ ਸਰਕਾਰ ਨੂੰ ਵੀ ਤੁਸੀਂ ਫੜਦੇ ਕਿਉਂ ਨਹੀਂ? ਫਿਰ ਉੱਥੇ ਕੇਂਦਰ ਸਰਕਾਰ ਕੀ ਕਰੂਗੀ ਸਾਹਿਬ? Law and order state subject ਹੈ। ਕਨਸਟੀਟਿਊਸ਼ਨਲ ਫਰੇਮਵਰਕ ਦੇ ਅੰਦਰ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ, ਦੋ ਤਿਹਾਈ ਤੋਂ ਜ਼ਿਆਦਾ ਬਹੁਮਤ ਦਿੱਤਾ ਹੈ। ਕੀ ਕਮੀ ਕੀ ਹੈ ਭਗਵੰਤ ਮਾਨ ਜੀ, ਆਹ ਤਾਂ ਦੱਸਣ। ਕਾਬਲੀਅਤ ਹੈ ਨਹੀਂ ਜਾਂ ਕੇਜਰੀਵਾਲ ਸਾਹਿਬ ਕਰਨ ਨਹੀਂ ਦਿੰਦੇ ਜਾਂ ਤੁਹਾਡਾ ਆਪਣਾ ਕੋਈ ਇਹਦੇ ਵਿੱਚ ਹੋਰ ਇੰਟਰਸਟ ਹੈ, ਦੱਸਣ। ਪੰਜਾਬ ਦੀ ਰਵਾਇਤ ਹੈ ਸਾਹਿਬ, ਮੈਂ ਇਹ ਕਹਿਣਾ ਭਗਵੰਤ ਮਾਨ ਜੀ ਭੁੱਲ ਗਏ ਜਾਂ ਦੂਜੇ ਕਈ ਲੀਡਰ ਭੁੱਲ ਜਾਂਦੇ ਹੈ, ਧੀਆਂ ਸਾਰਿਆਂ ਦੀ ਸਾਂਝੀ ਹੁੰਦੀ ਹੈ, ਮਾਵਾਂ ਧੀਆਂ ਪੰਜਾਬ ਸਾਰਿਆਂ ਦੀ ਸਾਂਝੀ ਹੈ, ਉਹਨਾਂ ਨੂੰ ਇਸ ਕੰਮ 'ਚ ਨਾ ਲਵੇੜਿਆ ਜਾਵੇ, ਮੈਂ ਤਾਂ ਹਰੇਕ ਨੂੰ ਬੇਨਤੀ ਕਰਦਾ। ਪਰ ਜੇ ਇਸ ਭਾਵਨਾ ਨਾਲ SIT ਦੇ ਅੰਦਰ ਬੁਲਾਇਆ ਗਿਆ ਮਜੀਠੀਆ ਜੀ ਨੂੰ, ਕਿਉਂਕਿ ਟਾਈਮਿੰਗ ਜਿਹੜੀ ਹੈ ਇਸ ਕੰਨੀ ਇਸ਼ਾਰਾ ਕਰਦੀ ਹੈ ਵੀ ਆਹ ਜਿਹੜਾ ਕੰਮ ਹੁਣ ਇਸ ਕਰਕੇ ਕੀਤਾ ਹੈ, ਤੇ ਮੈਂ ਸਮਝਦਾ ਬੜਾ ਮੰਦਭਾਗਾ ਹੈ। ਸਰਕਾਰ ਦੀ ਜਿਹੜੀ ਤਾਕਤ ਹੈ ਲੋਕਾਂ ਦੀ ਭਲਾਈ ਵਾਸਤੇ ਹੁੰਦੀ ਹੈ, ਨਿੱਜੀ ਖੁਦਕਾ ਕੱਢਣ ਵਾਸਤੇ ਨਹੀਂ ਹੁੰਦੀ। ਸਾਰਾ ਪੰਜਾਬ ਚਾਹੁੰਦਾ ਹੈ ਵੀ Drug ਦਾ ਮਸਲਾ ਜਿਹੜਾ ਹੈ ਇਹਦੇ ਸਿਰੇ ਤਾਈਂ ਪਹੁੰਚਿਆ ਜਾਵੇ, ਪਰ ਇਸ ਟਾਈਮਿੰਗ ਕਰਕੇ ਵੀ ਹੁਣ ਇੱਕ ਪਾਸੇ ਆ ਰੌਲਾ ਪਿਆ, ਆਪਸ 'ਚ ਤੂੰ ਤਕਰਾਰ ਹੋਈ ਤੇ ਨਾਲ ਦੇ ਨਾਲ Summon ਆ ਗਏ, ਇਹਦੇ ਕਰਕੇ ਆ ਸਫਾਈ ਵੀ ਸਰਕਾਰ ਨੂੰ ਦੇਣੀ ਪਊ ਵੀ ਆ ਕੀ ਕਾਰਨ ਬਣੇ।